Audio Jungle.
ਨੀ ਤੂੰ ਨਰਕਾਂ ਨੂੰ ਜਾਵੇਂ, ਸਰਹੱਦ ਦੀ ਦੀਵਾਰੇ।
ਇੱਕ ਵਾਰ ਉਹਨਾਂ ਸ਼ਹੀਦਾਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਨ੍ਹਾਂ ਨੂੰ ਵਧੀਆ ਲੱਗੇ। ਹਾਂਜੀ, ਤਾੜੀਆਂ ਮਾਰ ਦਿਓ। ਔਰ ਮੈਂ ਇੱਕ ਗੱਲ ਜ਼ਰੂਰ ਅਹ, ਸਾਡੇ ਐਡਵੋਕੇਟ ਸਾਹਿਬ ਕਿੱਥੇ ਨੇ ਜੀ? ਆਓ, ਅੱਛਾ, ਹਾਂਜੀ। ਮੈਂ ਕਿਹਾ ਆਪਣਾ ਵਾਅਦਾ ਵੀ ਹੋਇਆ ਸੀਗਾ ਵੀ ਮੇਰੇ ਬ- ਉਹ ਨਾਰਾਜ਼ ਨਾ ਕਰਦੇ ਮੰਦਰ ਵਾਲੀਆਂ ਬੀਬੀਆਂ, ਮੰਦਰ ਵਾਲੀ ਬੀਬੀਆਂ ਆਪਾਂ ਨੇ ਨਾਰਾਜ਼ ਨਹੀਂ ਕਰਨੀਆਂ।
ਨਾ ਨਾ, ਜਿਵੇਂ ਮਰਜ਼ੀ।
ਉਹ ਵੀ ਨਹੀਂ ਨਾਰਾਜ਼ ਕਰਨੀਆਂ।
ਸਾਰੇ ਭਾਈਚਾਰੇ ਆਏ ਨੇ, ਕਾਜੀ ਸਾਹਿਬ ਵੀ ਆਏ ਹੋਏ ਨੇ।
ਹਾਂਜੀ, ਉਹ ਵੀ ਉਹ ਵੀ ਨੀ ਨਾਰਾਜ਼ ਕਰਨੀਆਂ। ਮੇਰੇ ਕੋਲ ਮੇਰੇ ਕੋਲ ਉਹਨਾਂ ਲਈ ਵੀ ਬਹੁਤ ਕੁਛ ਆ।
ਕਾਜੀ ਸਾਹਿਬ ਪੂਰੀ ਟੀਮ ਨਾਲ ਆਏ ਨੇ।
ਆਵਲੇ ਅੱਲਾ ਨੂਰੇ
ਮੈਂ ਸੁਣਾ ਕੇ ਜਾਊਂਗੀ, ਮੈਂ ਸੁਣਾ ਕੇ ਜਾਊਂਗੀ ਬਾਅਦ 'ਚ, ਹਾਂਜੀ, ਮੈਂ ਸੁਣਾ ਕੇ ਜਾਊਂਗੀ।
ਸਾਰੇ ਸਾਰੇ ਆਪਣੇ ਸਾਰੇ ਧਰਮ ਆਪਣੇ।
ਹਾਂਜੀ, ਓਕੇ ਜੀ, thank you.
ਬਾਅਦ ਚ ਸੁਣਾ ਦਿਓ।
ਨੀ ਤੂੰ ਸਰਹੰਦ ਦੀ ਦੀਵਾਰੇ ਨਰਕਾਂ ਨੂੰ ਜਾਏ ਦੀ ਪੇਸ਼ਕਸ਼ ਕਰ ਕਰ ਰਹੇ ਸਨ ਸਾਡੀ ਭੈਣ ਹਰਜੀਤ ਰਾਣੋ ਜੀ, ਸਾਡੇ ਸ਼ਹਿਰੀ ਸ਼ੇਖੋ ਜੀ, ਧੰਨਵਾਦ। ਸੋ ਇਹ ਰੰਗਾ ਜੋ ਪ੍ਰੋਗਰਾਮ ਹੈ, ਇਹ ਲਗਾਤਾਰ ਜਾਰੀ ਰਹੇਗਾ ਕਿਉਂਕਿ ਹੈਰੀ ਸ਼ੇਖੋ ਜੀ, ਹੈਰੀ ਸ਼ੇਖੋ ਜੀ। ਸੋ ਅੱਜ ਦੀ ਜੋ ਸਿਆਸੀ ਸਰਗਰਮੀ ਜੋ ਸਟੇਜ ਤੋਂ ਸ਼ੁਰੂ ਹੋਣ ਲੱਗੀ ਹੈ, ਐਮਐਲਏ ਬਣਾਇਆ, ਵਿਧਾਨ ਸਭਾ 'ਚ ਭੇਜਿਆ, ਇੱਥੇ ਹੀ ਬਸ ਨਹੀਂ, ਇਸ ਇਲਾਕੇ ਨੂੰ ਮਾਣ ਮਿਲਿਆ। ਸਾਡੇ ਇਲਾਕੇ ਦੇ ਜੋ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਦੁਬਾਰਾ ਮੈਂਬਰ ਪਾਰਲੀਮੈਂਟ ਦੀ ਟਿਕਟ ਅੱਜ ਸਾਡੇ 'ਚ ਬਿਰਾਜਮਾਨ ਨੇ। ਇਹਨਾਂ ਨੂੰ ਦੋ ਹਜ਼ਾਰ ਸੱਤ ਦੇ ਵਿੱਚ ਹੀ ਪਾਰਲੀਮੈਂਟ ਸਕੱਤਰ ਪੰਜਾਬ ਬਣਾਇਆ। ਮੈਨੂੰ ਯਾਦ ਹੈ, ਸਾਡੀ ਭੈਣ ਪਰਮਜੀਤ ਕੌਰ ਜਦ ਕੌਂਸਲਰ ਬਣੇ, ਇਸ ਇਲਾਕੇ ਦੇ ਵਿੱਚ ਵਿਕਾਸ ਦੀ ਘਾਟ ਸੀ। ਸਾਹਿਬ ਬਿਕਰਮਜੀਤ ਸਿੰਘ ਖਾਲਸਾ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਚੱਲੇ, ਕਮੇਟੀ ਵੀ ਤੁਸੀਂ ਸ਼੍ਰੋਮਣੀ
ਹੈਲੋ, ਪਹਿਲਾਂ ਗੁਰੂ ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਮਾਨ ਕਰਿਓ ਤੇ ਆਉਣ ਵਾਲੀ ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਖਾਲਸਾ ਜੀ ਨੂੰ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਸਾਰੇ ਆਪਣੇ ਇਲਾਕੇ ਦੀ ਕਾਮਯਾਬੀ ਆ। ਇੰਨਾ ਕੁ ਮੈਂ ਸ਼ਬਦਾਂ ਦੇ ਵਿੱਚੋਂ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਐਸੀ ਸੀਨੀਅਰ ਮਿਊਨਿਸਪਲ ਕੌਂਸਲਰ ਸਰਦਾਰ ਸਰਬਜੀਤ ਸਿੰਘ ਕਾਲੀ ਰਾਓ ਜੀ, ਉਹ ਵੀ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨ। ਮੈਂ ਬੇਨਤੀ ਕਰਾਂ ਸਰਦਾਰ ਸਰਬਜੀਤ ਸਿੰਘ ਕਾਲੀ ਰਾਓ ਜੀ, ਉੱਥੇ ਸਾਡੇ ਕੋਲ ਮੁਸਲਮ ਭਾਈਚਾਰੇ ਚੋਂ ਇਸ ਇਲਾਕੇ ਦੇ ਪੁੱਜੇ ਨੇ ਨਫੀਸ ਜੀ, ਅਸਲਮ ਜੀ, ਸਿਰਾਜ ਜੀ, ਕਾਲੂ ਜੀ, ਗੁੱਲੂ ਜੀ, ਕਾਰੀ ਸ਼ਕੀਲ ਜੀ, ਸਿਰਾਜ ਜੀ, ਇਮਤਿਆਜ਼ ਜੀ, ਸੇਫ ਜੀ, ਸਾਬੀ ਜੀ, ਇਜ਼ਹਾਰ ਜੀ, ਅਬਦੁਲ ਜੀ। ਮੈਂ ਬੇਨਤੀ ਕਰਾਂ ਸਰਦਾਰ ਸਰਬਜੀਤ ਸਿੰਘ ਕਾਲੀ ਰਾਓ ਜੀ, ਉਹ ਵੀ ਆਪ ਜੀ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਸਰਬਜੀਤ ਸਿੰਘ
ਦੀਆਂ ਨੇ, ਭਾਵੇਂ ਕਾਂਗਰਸ ਹੋਵੇ ਉਹਨੂੰ ਰਾਹੁਲ ਗਾਂਧੀ ਚਲਾਉਂਦਾ, ਭਾਜਪਾ ਹੋਵੇ ਉਹਨੂੰ ਮੋਦੀ ਜੀ। ਕਹਿੰਦੇ ਹੋ ਸੱਥਾਂ 'ਚ, ਘਰਾਂ 'ਚ ਜਦੋਂ ਤੁਹਾਡੇ, ਤੁਹਾਡੇ ਗੱਲਾਂ ਹੁੰਦੀਆਂ ਨੇ, ਉਹ ਪਾਰਟੀ ਦਾ ਸੰਵਿਧਾਨ ਬਣਦੀਆਂ ਨੇ। ਇਸ ਲਈ ਬੇਨਤੀ ਹੈ, ਇੱਕ ਇੱਕ ਗੱਲ ਇਹ ਵਿਚਾਰ ਕੇ ਕਿ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਨੇ ਬਹੁਤ ਲੰਮਾ ਸਮਾਂ ਸਾਡੀ ਸੇਵਾ ਵੀ ਕੀਤੀ ਹੈ, ਪਾਰਟੀ ਨੇ ਬਹੁਤ ਸਾਡੇ ਵਾਸਤੇ ਕੰਮ ਕੀਤੇ ਨੇ।
ਯਾਦਵਿੰਦਰ ਸਿੰਘ ਜੀ ਯਾਦੂ, ਬੋਲੇ ਸੋ ਨਿਹਾਲ।
ਸਰਦਾਰ ਬਿਕਰਮਜੀਤ ਸਿੰਘ ਖਾਲਸਾ।
ਬਹੁਤ ਹੀ ਸਤਿਕਾਰਯੋਗ, ਮੈਨੂੰ ਦੋ ਹਜ਼ਾਰ ਸੱਤ ਦਾ ਸਮਾਂ ਯਾਦ ਆ ਗਿਆ। ਉਸ ਵੇਲੇ ਵੀ ਆਪਾਂ ਇਲੈਕਸ਼ਨਾਂ ਦੀ ਸ਼ੁਰੂਆਤ ਲਾਈਨੋਂ ਪਾਰ ਤੋਂ ਹੀ ਕੀਤੀ ਸੀ। ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਆਪਣੀ ਹਾਜ਼ਰੀ ਲਵਾਉਣ ਲਈ ਪਹੁੰਚਿਆ। ਪੂਰੇ ਪੰਜਾਬ ਦੇ ਅੰਦਰ ਨਹੀਂ, ਦੇਸ਼ ਦੇ ਅੰਦਰ ਇੱਕ ਤਰੀਕ ਦੀ ਬਹੁਤ ਨੂੰ ਤੁਸੀਂ ਸਾਰੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਟਨ ਤੱਕੜੀ ਦਾ ਦੱਬ ਕੇ ਕਾਮਯਾਬ ਕਰੋਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਹਲੇ ਤਾਂ ਹਾਲ ਦੀ ਘੜੀ ਇੱਕ ਤਰੀਕ ਤੱਕ ਮੈਂ ਹੀ ਕਹੂੰਗਾ ਕਿ ਸੰਗਤ ਜਿਹੜਾ ਅਸ਼ੀਰਵਾਦ ਦੇ ਰੂਪ ਦੇ ਵਿੱਚ ਇੱਕ ਇੱਕ ਬਟਨ ਤੱਕੜੀ ਦਾ ਦੱਬ ਕੇ ਮੈਨੂੰ ਕਾਮਯਾਬ ਕਰੋ। ਉਸ ਤੋਂ ਬਾਅਦ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਨੇ, ਆਪਾਂ ਪਹਿਲ ਦੇ ਆਧਾਰ ਤੇ ਖੰਨੇ ਸ਼ਹਿਰ ਦੀ ਜੋ ਵੀ ਡਿਵੈਲਪਮੈਂਟ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਤੁਹਾਡੀਆਂ ਮੰਗਾਂ ਨੇ, ਉਹਨਾਂ ਨੂੰ ਜ਼ਰੂਰ ਹੱਲ ਕਰਾਂਗੇ।
ਸਿੰਧੜੀ ਦਾ ਸੇਵਣ ਦਾ ਸਖੀ ਸ਼ਾਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ। ਹੋ ਲਾਲ ਮੇਰੀ।
ਬਟਨ ਦਬਾ ਕੇ ਭਾਰੀ ਬਹੁਮਤ ਦੇ ਨਾਲ ਪਾਰਲੀਮੈਂਟ ਵਿੱਚ ਭੇਜਾਂਗੇ। ਇੱਕ ਜੈਕਾਰੇ ਦੇ ਨਾਲ ਆਪਾਂ ਹੱਥ ਖੜਾ ਛੱਡ ਕੇ ਫੇਰ ਇੱਕ ਵਾਰ ਉਹਨਾਂ ਨੂੰ ਵਿਸ਼ਵਾਸ ਦਿਵਾਈਏ, ਬੋਲੇ ਸੋ ਨਿਹਾਲ। ਸੋ ਮੈਂ ਹੁਣ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ, ਕਾਹਲੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ। ਪਹਿਲਾਂ ਮੈਂ ਬੀਬੀਆਂ ਨੂੰ ਬੇਨਤੀ ਕਰੂੰਗਾ ਵੀ ਅਜੇ ਬੈਠ ਜਾਓ ਪੰਜ ਮਿੰਟ, ਮੈਂ ਜਾ ਕੇ ਨਾ ਤਿਆਰੀ ਕਰਾ ਲਵਾਂ ਲੰਗਰ ਦੀ। ਪੰਜ ਮਿੰਟ ਜਦ ਤੱਕ ਹਰਜੀਤ ਰਾਣੋ ਦੀ ਬੇਨਤੀ ਕਰੂੰਗਾ ਵੀ ਇੱਕ Song, ਕਈ ਵਾਰ ਇਹ ਸਰਕਾਰੀ ਗਾਣਾ ਵੀ ਗਾਉਣ ਲੱਗ ਜਾਂਦੇ ਨੇ, ਹੁਣ ਤੁਹਾਨੂੰ ਬਾਅਦ ਚ ਆਪੇ ਦੱਸਣਗੇ ਸਰਕਾਰੀ ਗਾਣਾ ਕਿਹਨੂੰ ਕਹਿੰਦੇ ਨੇ। ਰੋਕੀ ਦਾ ਇਹਨਾਂ ਨੂੰ ਵੀ ਧਾਰਮਿਕ ਗਾਣਾ ਗਾਏ।
ਖੰਨਾ ਹਲਕੇ ਦੇ ਅੱਜ ਸਵੇਰ ਤੋਂ ਹੀ ਸਬਜ਼ੀ ਮੰਡੀ, ਦਾਣਾ ਮੰਡੀ, ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਬਹੁਤ ਭਰਵੀਆਂ ਮੀਟਿੰਗਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੋ ਰਹੀਆਂ ਨੇ। ਮੈਂ ਸਮਝਦਾ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਖੰਨਾ ਵਿਧਾਨ ਸਭਾ ਹਲਕੇ ਦਾ ਬਹੁਤ ਵੱਡਾ ਰੋਲ ਹੈ। ਪਹਿਲਾਂ ਵੀ ਮੈਂ ਖੰਨੇ ਤੋਂ ਬਤੌਰ ਵਿਧਾਇਕ ਇੱਕ ਬੜੀ ਵੱਡੀ ਲੜਾਈ ਜਿੱਤੀ ਸੀ। ਇਸ ਵਾਰ ਵੀ ਜਿਹੜਾ ਖੰਨੇ ਹਲਕੇ ਦੀ ਸਾਰੀ ਸੰਗਤ ਦਾ ਜਿਹੜਾ ਹੁੰਗਾਰਾ, ਉਹ ਇਹ ਦੱਸ ਰਿਹਾ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਚਾਹੁੰਦੇ ਨੇ ਔਰ ਅਸੀਂ ਇੱਕ ਤਰੀਕ ਨੂੰ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ, ਕਿਉਂਕਿ ਲੋਕਾਂ ਨੇ ਢਾਈ ਸਾਲ ਦਾ ਆਮ ਆਦਮੀ ਪਾਰਟੀ ਦਾ ਰਾਜ ਵੀ ਦੇਖ ਲਿਆ ਔਰ ਪੰਜ ਸਾਲ ਕਾਂਗਰਸ ਨੂੰ ਪਾਰਲੀਮੈਂਟ ਦੇ ਵਿੱਚ ਦੇ ਕੇ ਵੀ ਦੇਖ ਲਿਆ। ਲੋਕ ਅੱਜ ਇਹ ਮਹਿਸੂਸ ਕਰਦੇ ਨੇ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਨੂੰ ਸੁਧਾਰਨ ਦਾ ਇੱਕੋ ਹੀ ਮੌਕਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਡਟ ਕੇ ਸਾਥ।
ਜਿਵੇਂ ਆਮ ਆਦਮੀ ਪਾਰਟੀ ਤੇ ਬੀਜੇਪੀ ਵਿਰੋਧ ਹੋ ਰਹੇ ਹੈ, ਤੁਹਾਨੂੰ ਕੀ ਲੱਗਦਾ?
ਸ਼੍ਰੋਮਣੀ ਅਕਾਲੀ ਦਲ ਦਾ ਮੈਂ ਤਕਰੀਬਨ ਸਾਰੇ ਦੇ ਸਾਰੇ ਹਲਕਿਆਂ ਦੇ ਵਿੱਚ ਜਾਂਦਾ, ਕੋਈ ਵਿਰੋਧ ਨਹੀਂ ਹੈ। ਆਮ ਆਦਮੀ ਪਾਰਟੀ ਨੇ ਬੀਬੀਆਂ ਨੂੰ ਹਜ਼ਾਰ ਰੁਪਇਆ ਦੇਣ ਦੀ ਝੂਠੀ ਗੱਲ ਕੀਤੀ, ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਣ ਦੀ ਝੂਠੀ ਗੱਲ ਕੀਤੀ, ਇਕਵੰਜਾ ਹਜ਼ਾਰ ਸ਼ਗਨ ਦੇਣ ਦੀ ਝੂਠੀ ਗੱਲ ਕੀਤੀ। ਸੋ ਇਹ ਗੱਲਾਂ ਲੋਕ ਅੱਜ ਕੱਲ੍ਹ ਉਹਨਾਂ ਨੂੰ ਪੁੱਛ ਰਹੇ ਨੇ ਅਤੇ ਭਾਜਪਾ ਨੂੰ ਕਿਸਾਨ ਵਿਰੋਧੀ ਹੋਣ ਕਰਕੇ ਪਿੰਡਾਂ ਵਾਲੇ ਲੋਕ ਘੇਰ ਰਹੇ ਨੇ। ਇਹ ਮਸਲੇ ਜਿਹੜੇ ਨੇ ਉਹਨਾਂ ਨੇ ਆਪ ਹੀ ਛੇੜੇ ਹੋਏ ਨੇ ਦੋਨਾਂ ਪਾਰਟੀਆਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਿਰੋਧ ਨਹੀਂ ਹੈ, ਸਾਰੇ ਲੋਕ ਜਿਹੜੇ ਨੇ ਵੱਖ-ਵੱਖ ਵਰਗਾਂ ਦੇ ਡਟ ਕੇ ਸਾਥ ਦੇ।
ਜਿਵੇਂ ਖਾਲਸਾ ਜੀ ਕਹਿੰਦੇ ਸੀਗੇ ਵੀ ਵੀਆਈਪੀ ਕਲਚਰ ਉਹ ਖਤਮ ਹੋ ਜੂ, ਤੁਹਾਨੂੰ ਕੀ ਲੱਗਦਾ?
ਇਹ ਕਹਿਣ ਨੂੰ ਹੀ ਆਮ ਆਦਮੀ ਪਾਰਟੀ ਸੀ, ਅੱਜ ਕੱਲ੍ਹ ਇਹ ਸਾਰੇ ਖਾਸ ਬਣ ਕੇ ਵਿਚਰ ਰਹੇ ਨੇ। ਇਹ ਗੱਲਾਂ ਕੇਵਲ ਅਕਾਲੀ ਦਲ ਨੂੰ ਢਾਲ ਲਾਉਣ ਲਈ ਕੀਤੀਆਂ ਗਈਆਂ ਸਨ। ਸੁਖਬੀਰ ਬਾਦਲ ਉਹਨਾਂ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ ਜੋ ਵੀ ਪ੍ਰਚਾਰ ਕੀਤਾ ਸੀ, ਅੱਜ ਉਹੀ ਗੱਲਾਂ ਇਹ ਪਾਰਟੀ ਆਪ ਦੁੱਗਣੀਆਂ ਕਰਕੇ ਕਰ ਰਹੀ ਹੈ।